ਲੋਜੀ ਸਸੇ ਕਾਲੀ ਉਹ ਮਿਲ ਕਰ ਦੇਖਦੇ ਸੀ ਸਾਰੇ ਠੀਕ ਹੋ ਗਏ ਚਾਰ ਦਿਨ ਕਲਾਚ ਹੋ ਗਏ ਲੋਜੀ ਇੱਥੇ ਬੱਜੇ ਗਏ ਟਿਊਸ਼ਨ ਤੇ ਤੇ ਮੈਂ ਲੱਗੀ ਹਮ ਬਣਾਣ ਇੱਥੇ ਕਸਟਰਡ ਦੁੱਧ ਨੂੰ ਹੀ ਬਾਲਾ ਦਵਾ ਲਿਆ ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਨਾ ਬਾਲਾ ਦਵਾ ਲਿਆ ਚੰਗੀ ਤਰ੍ਹਾਂ ਹੁਣ ਇਹਦੇ ਵਿੱਚ ਪਾਵਾਂਗਾ ਹੀ ਕਸਟਰਡ ਕਸਟਰਡ ਮੈਂ ਇਹ ਕੋ ਠੰਡੇ ਦੁੱਧ ਚ ਬੋਲਾਂਗੇ ਬੱਚਿਆਂ ਨੂੰ ਪਤਾ ਕਸਟਰਡ ਕਸਟਰਡ ਨੂੰ ਦੁੱਧ ਨੂੰ ਬਹੁਤ ਪਸੰਦ ਆ ਉਹਦਾ ਦੁੱਧ ਪੀਂਦੇ ਨੇਗੇ ਬੱਚੇ ਇਹਦੇ ਵਿੱਚ ਅਸੀਂ ਪਾਵਾਂਗੇ ਫਰਮੈਂਟ ਫਰੂਟ ਇਸ ਟਾਈਮ ਤੇ ਮੇਰੇ ਕੋਲ ਸੇ ਸੇ ਇਹ ਵੀ ਕੱਲਾ ਹੈਗਾ ਇਹ ਉਹ ਹੀ ਮੈਂ ਕੱਲਾ ਪਾਵਾਂਗੇ ਥੋੜੇ ਪਾਵਾਂਗੇ ਅਸੀਂ ਬਦਾਮ ਦੀ ਕਿੜੀਆਂ ਇਥੇ ਮੈਂ ਪਾਵਾਂਗੇ ਦੋ ਚਮਚੇ ਮੈਂ ਪਾਏ ਹੀ ਤੇ ਕਸਟਰਡ ਦੇ ਇਦੋਂ ਉਹ ਲਾਂ ਠੰਡੇ ਦੁੱਧ ਵਿੱਚ ਜਾਂ ਗਰਮ ਦੁੱਧ ਵਿੱਚ ਨਹੀਂ ਪਾਣਾ ਹੈਗਾ ਫਿਰ ਨੋ ਵਿੱਚ ਰੀਲੀ ਜੀ ਵੱਜ ਜਾਂਦੀਆਂ ਵਾ ਇਸ ਕਰਕੇ ਠੰਡੇ ਦੁੱਧ ਦੇ ਸੀ ਕੋ ਲਾਂਗੇ ਫਿਰ ਦੋ ਚਮਚੇ ਪਾ ਕੇ ਇਹਨਾਂ ਡੱਬੀ ਚੋਂ ਨਹੀਂ ਕੱਢਣੀ ਸੀ ਤੇ ਆ ਹੈਗਾ ਦੋ ਚਮਚੇ ਪੂਰੇ ਪਾਏ ਸੀ ਚੰਗੀ ਤਰ੍ਹਾਂ ਘੋਲ ਕੇ ਇਹਨੂੰ ਤੇ ਫਿਰ ਅਸੀਂ ਥੋੜਾ ਥੋੜਾ ਕਰਕੇ ਗਰਮ ਦੁੱਧ ਵਿੱਚ ਪਾਵਾਂਗੇ ਕਿ ਦੁੱਧਾ ਆਪਣਾ ਬਾਰੀ ਆ ਗਈ ਹੈ ਥੋੜਾ ਜਿਹਾ ਦੁੱਧ ਹੀ ਰਹਿ ਜੇਗਾ ਅੰਦਰ ਬੱਚੀ ਨੂੰ ਸਰਾਦੋ ਦੇ ਪਿੰਦੇ ਨੇ ਹੈਗੇ ਜਾਂ ਇਹਨਾਂ ਨੂੰ ਪਾ ਦੋ ਬੋਰਨ ਮੀਟਾ ਵਗੈਰਾ ਪਾ ਦੋ ਜਾਂ ਕੁਛ ਹੋਰ ਪਾ ਦੋ ਫਿਰ ਪਿੰਦੇ ਆ ਲੋ ਜਿਸੇ ਥੋੜਾ ਥੋੜਾ ਕਰਕੇ ਅਸੀਂ ਕਸਟਰਡ ਪਾਵਾਂਗੇ ਸਾਰਾ ਇੱਕੋ ਵਾਰੀ ਨਹੀਂ ਪਾਵਾਂਗੇ ਔਰ ਥੋੜਾ ਕਰਕੇ ਹੀ ਸਾਰਾ ਪਾ ਦਾਂਗੇ ਨਾ ਨਾ ਆਪਣਾ ਹਿਲਾਇ ਜਾਵਾਂਗੇ ਲੋ ਜੀ ਸਾਰਾ ਹੀ ਪਾਤਾ ਇਹ ਹੁਣ 2 ਕੁ ਮਿੰਟ ਇਹਨਾਂ ਰਿਝਾਵਾਂਗੇ ਚੰਗੀ ਤਰ੍ਹਾਂ ਫਿਰ ਆਪਣਾ ਕਸਟਰਡ ਹੋ ਜਾਏਗਾ ਤੇ ਆਰ ਇਹਦੇ ਵਿੱਚ ਹੀ ਨਾਲੇ ਪਾ ਦਾਂਗੇ ਵਿੱਚ ਬਦਾਮ ਦੀ ਗਿੜੀਆਂ ਵੀ ਤੇ ਉਹ ਵੀ ਵਿੱਚ ਰਿਝਣਗੀਆਂ ਹੋਰ ਕੁਛ ਵਿੱਚ ਮੈਂ ਨਹੀਂ ਪਾਇਆ ਕਿ ਬੱਚੇ ਉਸ ਤੋਂ ਵੀੜਾ ਜਿਸ ਤਰ੍ਹਾਂ ਕਹੀ ਜੀ ਹੁਣ ਬੱਚੇ ਨਹੀਂ ਖਾਂਦੇ ਹੈਗੇ ਕੱਢ ਕਰ ਬਾਹਰ ਰੱਖੇ ਜਾਂਦੇ ਆ ਲੋ ਜੀ ਇਹਦੇ ਵਿੱਚ ਨਾਲੇ ਪਾ ਦਾਂਗੇ ਖੰਡ ਵੀ ਹੰਡਾ ਪਾ ਕੇ ਹੋ ਚੰਗੀ ਤਰ੍ਹਾਂ ਇਹ ਹਲਾ ਲਾਂਗੇ ਬਸ ਦੋ ਕੁ ਮਿੰਟ ਹੋਰ ਲਵਾਵਾਂਗੇ ਫਿਰ ਆਪਣਾ ਕਸਟਰਡ ਹੋ ਜਾਏਗਾ ਤਿਆਰ ਕਸਟਰਡ ਲੱਗਦਾ ਬਹੁਤ ਵਧੀਆ ਏ ਇਹ ਬਹੁਤਾ ਸੰਘਣਾ ਨਹੀਂ ਬਣਾਇਆ ਹੈਗਾ ਠੀਕ ਠੀਕ ਹੀ ਬਣਾਇਆ ਹੈ ਬਹੁਤਾ ਜਦ ਸੰਗਣਾ ਹੋਏ ਨਾ ਫਿਰ ਇੰਨਾ ਵਧੀਆ ਨਹੀਂ ਲੱਗਦਾ ਹੈਗਾ ਖੜਾ ਲਿਕਵਿਡ ਜਿਹਾ ਹੋਏ ਨਾ ਵਧੀਆ ਲੱਗਦਾ ਹੈ ਇਸ ਕਰਕੇ ਮੈਂ ਬਹੁਤਾ ਸੰਗਣਾ ਨਹੀਂ ਕੀਤਾ ਹੈਗਾ ਜੇ ਤੁਸੀਂ ਸੰਗਣਾ ਹੋਰ ਨਾ ਹੈ ਤਾਂ ਤੁਸੀਂ ਮੈਂ ਕਸਟਰਡ ਹੋਰ ਪਾ ਸਕਦੇ ਚਮਚਾ ਇੱਕ ਪਰ ਮੈਂ ਦੋ ਚਮਚੇ ਪਾਏ ਕਸਟਰਡ ਇਸ ਕਾਹ ਬਚਿਆਨ ਤੇ ਦੱਸ ਇਹਦੇ ਪਸੰਦ ਹੈ ਪਰ ਇਹ ਵਧੀਆ ਲੱਗਦਾ ਉਹਨਾਂ ਨੂੰ ਹੋਣਾ ਹੀ ਥੱਲੇ ਲਾਗਣਾ ਉਹਨਾਂ ਨੂੰ ਚੰਗੀ ਤਰ੍ਹਾਂ ਠੱਡਾ ਕਰ ਲਾਂਗੇ ਤਾਂ ਫਿਰ ਅਸੀਂ ਰੱਖਾਂਗੇ ਪਹਿਲਾਂ ਫ੍ਰੀਜ ਵਿੱਚ ਬੱਤੀਆਂ ਹੈ 2.5 ਘੰਟੇ ਨਾ ਨੋਟਿਸ਼ਨ ਤੋਂ ਹੁਣ ਤੇਰੇ ਨਾਲ ਹੋ ਜੇਗਾ ਠੰਡਾ ਆਪਣਾ ਮੈਨੂੰ ਇੱਕ ਸਟੋਲ ਆਪਣਾ ਬਹੁਤ ਸੁਭਧਿਆ ਹੋ ਪਨ ਗਿਆ ਬੱਚੇ ਜੇ ਤੁਹਾਨੂੰ ਪਤਾ ਘਰ ਹੁੰਦਾ ਬੱਚਿਆਂ ਹੁੰਦਾ ਕੋਈ ਨਾ ਚੀਜ਼ ਸਾਨੂੰ ਬਣਾ ਦਿੱਤੀਓ ਲੋ ਜੇ ਹੁਣ ਇਹਨਾਂ ਨੂੰ ਖੋਲੇ ਭਾਂਡੇ ਪਾਗ ਨੇ ਠੰਡਾ ਕਰ ਲਾਂਗੇ ਚੰਗੀ ਤਰ੍ਹਾਂ ਇਨੂੰ ਪਹਿਲਾਂ ਪੱਖੇ ਤੇ ਰੱਖਣੀ ਆ ਅੰਦਰ ਜਿਹੜਾ ਠੰਡਾ ਹੋ ਜਾਏਗਾ ਥੋੜਾ ਟੈਂਪਰੇਚਰ ਦਾ ਡਾਊਨ ਹੋ ਜਾਏਗਾ ਫੇਰ ਅਸੀਂ ਰੱਖਾਂਗੇ ਨੂੰ ਫ੍ਰੀਜ ਵਿੱਚ ਗਿਰੀਆਂ ਇਹ ਵੀ ਤੇ ਰਲਣੀਆਂ ਚੰਗੀ ਤਰ੍ਹਾਂ ਦਾਾਮ ਦੀਆਂ ਬਰੀਕ-ਬਰੀਕ ਕੱਟ ਕੇ ਬਾਕੀ ਜਿਹੜਾ ਇਹ ਸੇਬ ਮੇਰੇ ਕੋਲ ਹੈਗਾ ਉਹ ਆਪਾਂ ਜਦੋਂ ਠੰਡਾ ਹੋ ਜਾਏਗਾ ਜਦੋਂ ਅਸੀਂ ਬੱਚਿਆਂ ਨੂੰ ਤਵਾਗੇ ਉਦੋਂ ਹੀ ਮੈਂ ਪਾਵਾਂਗੀ ਹੁਣ ਠੰਡਾ ਕਰਕੇ ਚੰਗੀ ਤਰ੍ਹਾਂ ਅਸੀਂ ਫ੍ਰੀਜ ਵਿੱਚ ਰੱਖ ਦਿੰਦੇ ਹਾਂ ਘੜੀਕ ਹੀਰੋ ਟਿਬ ਨਾਲ ਆਨੇ ਆਪਣੇ ਨਾਲ ਦੁਪਹਿਰ ਦੀ ਲਾ ਰੈਕਸਟਰ ਆਪਣਾ ਹੋ ਗਿਆ ਇੱਥੇ ਤਿਆਰ ਆ ਇਹ ਫ੍ਰਿਜ ਚੋਂ ਕੱਢ ਕੇ ਲੈ ਆਂਦਾ ਬਾਹਰ ਤੇ ਬੱਚੇ ਵੀ ਟਿਊਸ਼ਨ ਤੋਂ ਆ ਗਏ ਆ ਧੋਣ ਆ ਹੀ ਦਿੱਨੇ ਆ ਤੇ ਬੱਚਿਆਂ ਨੂੰ ਐਪਲ ਮੈਂ ਕੱਟ ਲਿਆ ਹੀ ਇਹ ਵੀ ਬਿਲਕੁਲ ਠੰਡਾ ਹੋ ਗਿਆ ਹੈ ਬਹੁਤ ਹੀ ਵਧੀਆ ਬਣਿਆ ਹੈ ਨਾ ਜੇ ਤੁਸੀਂ ਮਿੱਠੀ ਨਹੀਂ ਹੋ ਬੱਚਿਆਂ ਨੂੰ ਪਾ ਕੇ ਤੇ ਤਾਂ ਜੇ ਮਰਜ਼ੀ ਤੁਸੀਂ ਹੋਰ ਵੀ ਫਰੂਟ ਜਿਹੜਾ ਮਰਜ਼ੀ ਪਾ ਸਕਦੇ ਹੋ ਦੱਬ ਬਣਾਨਾ ਹੋ ਗਿਆ ਅਨਾਰ ਦਾਣੇ ਹੋ ਗਏ ਕੋਈ ਵੀ ਮਤਲਬ ਤੁਸੀਂ ਪਾ ਸਕਦੇ ਪਰ ਮੈਂ ਇਕੱਲਾ ਇੱਥੇ ਐਪਲ ਹੀ ਪਾਇਆ ਸੀ ਹੋਰ ਤੇ ਮਿਲ ਘਰ ਨਹੀਂ ਹੈਗਾ ਇਸ ਕਰਕੇ ਮੈਂ ਇਕੱਲਾ ਇਹ ਹੀ ਪਾਇਆ ਹੈ ਇਹ ਤਾਂ ਵੀ ਬਹੁਤ ਵਧੀਆ ਬਣਿਆ ਹੈ ਬਹੁਤ ਟੇਸਟੀ ਬਣਿਆ ਹੈ ਲਓ ਜੀ ਕਸਟਰਡ ਆਪਣਾ ਹੋ ਗਿਆ ਤਿਆਰ ਮਤਲਬ ਫੂਡ ਕਸਟਰਡ ਹੋ ਗਿਆ ਆਪਣਾ ਰੈਡੀ ਕੁਸ਼ੀਨ ਨੂੰ ਤਾਂ ਬਹੁਤ ਪਸੰਦ ਆਇਆ ਹੈ ਪੱਤਿਆਂ ਦੇ ਕਿਹੜੇ ਦਿਨ ਨੇ ਸਾਰਿਆਂ ਨੂੰ